ਮਨਦੀਪ ਸਿੱਧੂ ਦਾ ਹੈ ਹੀ ਦੁੱਕੀ ਤਿੱਕੀ, ਇਹ ਕੀ ਕਰ ਲੂਗਾ? ਜੇ ਤੂੰ ਇੱਥੇ ਆ, ਠੀਕ ਆ, ਤੇ 28 ਨੂੰ ਰੋਕ ਕੇ ਦਿਖਾ ਦੇ ਫਿਰ। 28 ਨੂੰ ਤਾਂ ਪੂਰੇ ਮੁਲਕ 'ਚ ਇਕੱਠ ਹੋਣੇ ਆ। ਜੇ ਨਾ ਰੋਕ ਸਕਿਆ ਤੇ ਇਹ ਸਮਝ ਲਈ ਕਿ ਤੇਰੀ ਗੱਲ ਸੀ ਜਿਹੜੀ ਸੀ ਉਹ ਬਕੜਵਾ ਨਿਕਲੀ, ਤੂੰ ਕੁਝ ਨਹੀਂ ਕਰ ਸਕਿਆ। ਜੇ ਦਮ ਹੈਗਾ ਤੇ 28 ਨੂੰ ਤਾਂ ਪੂਰੇ ਪੰਜਾਬ 'ਚ ਹੀ ਇਕੱਠ ਹੋ ਰਹੇ ਆ, ਤੁਸੀਂ ਰੋਕ ਕੇ ਦੇਖ ਲਓ। ਤੂੰ ਆਪਦਾ ਸਾਰਾ ਲੁੰਗਲਾਂ ਨਾਲ ਲਾ ਲਾ, ਰੋਕ ਕੇ ਦੇਖ ਲੈ, ਨਹੀਂ ਰੁਕਣਗੇ। ਸੁਖਾਲਾ ਤਾਂ ਇੱਥੇ ਸਰਕਾਰ ਦਾ ਦਲਪੁਣਾ ਕਰਨਾ, ਤੇ ਮਨਦੀਪ ਸਿੱਧੂ ਵਰਗੇ ਦਲਪੁਣਾ ਕਰੀ ਜਾਂਦੇ ਆ, ਠੀਕ ਹੈ। ਸਰਕਾਰ ਸੁਖਾਲਾ ਤਾਂ ਇੱਥੇ ਸਿਆਸੀ ਪਾਰਟੀਆਂ ਜਿਹੜੀਆਂ ਲੁਟੇਰੀਆਂ, ਉਹਨਾਂ ਦਾ ਝੋਲੀ ਚੁੱਕ ਬੰਨਣਾ, ਉਹਨਾਂ ਦੀ ਬੁਰਕੀ ਤੇ ਪਲਣਾ। ਪਰ ਤੁਸੀਂ ਇਹ ਦੱਸੋ ਕਿ ਬੁਰਕੀ ਤੇ ਪਲਣ ਵਾਲਿਆਂ ਨੂੰ ਜਾਂ ਮਨਦੀਪ ਸਿੱਧੂ ਵਰਗੇ ਸਰਕਾਰੀ ਜਿਹੜੇ ਦਲਪੁਣਾ ਕਰਕੇ ਸੁਖਾਲੀ ਜ਼ਿੰਦਗੀ ਜੀਂਦੇ ਹੈਗੇ ਆ, ਠੀਕ ਆ, ਇਹਨਾਂ ਨੂੰ ਕੌਣ ਯਾਦ ਰੱਖੂਗਾ? ਬਾਬਰ ਦਿੱਲੀ ਦੇ ਤਖਤ ਤੇ ਸੀ ਜਦੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕੈਦ ਕੀਤਾ, ਠੀਕ ਆ। ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਆ, ਉਦੋਂ ਵੀ ਦਿੱਲੀ ਦੇ ਤਖਤ ਦੇ ਕਹਿਣ ਤੇ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿੱਲੀ ਹੋਈ, ਠੀਕ ਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦਿੱਲੀ ਹੋਈ। ਭਗਤ ਸਿੰਘ ਨੇ ਦਿੱਲੀ ਅਸੈਂਬਲੀ 'ਚ ਬੰਬ ਸਿੱਟਿਆ, ਤੇ ਪਰ ਜਦੋਂ ਲੋਕ ਪੰਜਾਬ ਦੇ ਦਿੱਲੀ ਨੂੰ ਚੜ੍ਹ ਕੇ ਗਏ ਤੇ ਮੋਦੀ ਨੂੰ ਥੁੱਕਿਆ ਚਟਾ ਕੇ ਆਏ। ਜੇ ਇੰਨੇ ਜ਼ਬਰ ਦੇ ਬਾਵਜੂਦ ਵੀ ਪੰਜਾਬ ਦੇ ਵਿੱਚੋਂ ਨਾਬਰੀ ਨਹੀਂ ਖਤਮ ਹੋ ਸਕੀ, ਜਦੋਂ ਇਹਨਾਂ ਦੇ ਪੁਰਖੇ ਇੰਨਾ ਕੁਝ ਨਹੀਂ ਕਰ ਸਕੇ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਦੁੱਕੀਆਂ ਤਿੱਕੀਆਂ ਨੇ ਉਹ ਪੰਜਾਬ ਦੇ ਇਤਿਹਾਸ ਨੂੰ, ਪੰਜਾਬ ਦੀ ਨਾਬਰੀ ਨੂੰ ਨਹੀਂ ਦਬਾ ਸਕਣਗੇ। ਟਰਾਲੀ ਕੋਈ ਚਵਾਨੀ ਠਿਆਨੀ ਦੀ ਬਣਦੀ ਹੈ? ਜਿਹੜੇ ਪੰਜਾਬ ਦੇ ਵਿਧਾਇਕ ਨੂੰ ਇੰਨੀ ਧੇਲੇ ਦੀ ਅਕਲ ਨਹੀਂ ਹੈ ਕਿ ਖੇਤੀ ਸੰਦਾਂ ਦਾ ਕਿਸਾਨ ਦੀ ਜ਼ਿੰਦਗੀ 'ਚ ਕੀ ਅਹਿਮੀਅਤ ਆ, ਉਹਦੀ ਆਰਥਿਕਤਾ 'ਚ ਕੀ ਅਹਿਮੀਅਤ ਆ, ਉਹਨੇ ਕਿੰਨਾ ਪੈਸਾ ਚੱਕ ਕੇ ਉੱਤੇ ਲਾਇਆ ਹੋਊਗਾ, ਤੇ ਉਹ ਤੁਸੀਂ ਆਪਣੇ ਘਰਾਂ 'ਚ ਲਿਜਾ ਕੇ ਠੱਲਣੀਆਂ, ਤੇ ਫਿਰ ਤੁਸੀਂ ਕਹਿੰਦੇ ਜਾਂਚ ਕਰਾਉਣ ਦੀ ਲੋੜ ਨਹੀਂ। ਜਾਂਚ ਕਰਾਉਣੀ ਕਿਉਂ ਆ? ਕਦੀ ਚੋਰ ਵੀ ਜਾਂਚ ਕਰਦੇ ਹੁੰਦੇ ਵੀ ਮੇਰੇ ਘਰੇ ਚੀਜ਼ ਖੜੀ ਹੈ ਤੇ ਤੁਸੀਂ ਜਾਂਚ ਕਰ ਲਓ। ਪਰ ਜਿਵੇਂ ਕਹਿੰਦੇ ਚੋਰ ਨੂੰ ਖਾਂਦੇ ਨਾ ਦੇਖੋ, ਚੋਰਾਂ ਦੇ ਪੈਂਦੀਆਂ ਦੇਖੋ, ਇਹ ਤੁਸੀਂ ਪੰਜਾਬ ਦੇ ਵਿੱਚ ਦੇਖਿਓ। ਪੰਜਾਬ ਦੇ ਭਗਵੰਤ ਮਾਨ ਨੂੰ ਚੁਣਿਆ ਅਮਿਤ ਸ਼ਾਹ ਨੇ, ਕਿਹਾ ਕਿ ਪੁੱਤ ਤੂੰ ਆਹ ਸਾਡਾ ਕੰਮ ਕਰ, ਕਿਉਂਕਿ ਅਮਿਤ ਸ਼ਾਹ ਦਾ ਲਾਡਲਾ ਪੁੱਤ ਆ ਇਹ। ਉਸ ਤੋਂ ਬਾਅਦ ਇਹਨੇ ਪੰਜਾਬ ਦੇ ਵਿੱਚ ਬਦਤਮੀਜੀ ਤੋਂ ਸ਼ੁਰੂ ਕਰਕੇ, ਰੋਕਾਂ ਤੋਂ ਸ਼ੁਰੂ ਕਰਕੇ ਅਖੀਰ ਤੇ ਜ਼ਬਰ ਦਾ ਕੁਹਾੜਾ ਜਿਹੜਾ ਕਿਸਾਨ ਲਹਿਰ ਤੇ ਜਿਹੜਾ ਹੈਗਾ ਉਹ ਚਲਾਇਆ। ਇੱਕ ਵੱਡੀ ਪੱਧਰ ਤੇ ਇਹਨਾਂ ਨੀਤੀਆਂ ਨੂੰ ਜਿਹੜੀ ਹੈਗੀ ਹੈ ਜੋ ਸਾਡੀ ਮੁਲਕ ਦੀ ਖੇਤੀ ਤੇ, ਸਾਡੇ ਪੰਜਾਬ ਦੀ ਖੇਤੀ ਤੇ ਕਾਬਜ ਹੋਣਾ ਚਾਹੁੰਦੇ, ਤਾਂ ਵੱਡੀ ਚੁਣੌਤੀ ਜਿਹੜੀ ਹੈਗੀ ਆ ਉਹ ਦੇਣ ਦੀ ਸਾਨੂੰ ਤਿਆਰ ਰਹਿਣਾ ਚਾਹੀਦਾ। ਨੈਸੈਸਰੀ ਸਰਵਿਸਿਜ਼ ਨੇ ਉਹਨੂੰ ਇੰਟਰਪਟ ਕਰਨ ਦਾ ਜਿਹੜਾ ਕੰਮ ਆ ਉਹ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਆ ਗਿਆ। ਹੁਣ ਮੰਨ ਲਓ ਜਿਵੇਂ ਮੌੜ ਮੰਡੀ ਸੀ, ਬੱਚੀ ਦੇ ਨਾਲ ਉਹਨੂੰ ਅਗਵਾ ਕੀਤਾ ਗਿਆ, ਬਲਾਤਕਾਰ ਹੋਇਆ, ਕਤਲ ਹੋਇਆ, ਤੇ ਪੁਲਿਸ ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦੀ ਗੀ। ਪੁਲਿਸ ਬਲਾਤਕਾਰੀਆਂ ਤੇ ਕਾਤਲਾਂ ਦੇ ਨਾਲ ਖੜੀ ਸੀ। ਲੋਕਾਂ ਨੇ ਇਕੱਠੇ ਹੋ ਕੇ ਸੜਕ ਜਾਮ ਕੀਤੀ। ਹੁਣ ਜਦੋਂ ਸੜਕ ਰੁਕ ਗਈ ਤਾਂ ਸੜਕ ਤੋਂ ਪੈਟਰੋਲ ਤੇ ਡੀਜ਼ਲ ਵਾਲੀਆਂ ਗੱਡੀਆਂ ਵੀ ਲੰਘਣਾ, ਜਿਹੜੇ ਨੇ ਪੈਟਰੋਲ ਪੰਪ ਤੇ ਜਾ ਕੇ ਤੇਲ ਭਰਨਾ ਹੈਗਾ, ਤੇਲ ਹੁਣ ਜ਼ਰੂਰੀ ਸੇਵਾਵਾਂ 'ਚ, ਉਹ ਗੱਡੀਆਂ ਵੀ ਰੁਕ ਸਕਦੀਆਂ ਨੇ, ਬੱਸਾਂ ਰੁਕ ਸਕਦੀਆਂ ਨੇ, ਉਹ ਵੀ ਜ਼ਰੂਰੀ ਸੇਵਾਵਾਂ ਦੇ ਵਿੱਚ ਆ। ਤਾਂ ਉਹ ਜਿਹੜੇ ਬੰਦੇ ਬਲਾਤਕਾਰ ਤੇ ਕਤਲ ਹੋਈ ਬੱਚੀ ਨੂੰ ਦੇ ਵਾਸਤੇ ਇਨਸਾਫ ਮੰਗ ਰਹੇ ਸੀ, ਉਹ ਇਨਸਾਫ ਮੰਗਣ ਦੇ ਦੌਰਾਨ ਜਿਹੜਾ ਉਹਨਾਂ ਨੇ ਅੰਦੋਲਨ ਕੀਤਾ ਉਹ ਅੱਤਵਾਦੀ ਕਾਰਵਾਈ ਦੇ ਘੇਰੇ 'ਚ ਆ ਗਿਆ BNS ਦੇ ਸੈਕਸ਼ਨ 113 ਦੇ ਮੁਤਾਬਕ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ 'ਚ ਕਿਸਾਨਾਂ ਦੇ ਉੱਪਰ ਸਰਕਾਰ ਦਾ ਜ਼ਬਰ ਤੇ ਕਿਸਾਨਾਂ ਪ੍ਰਤੀ ਸਰਕਾਰ ਦਾ ਰੁਖ ਜਿਹੜਾ ਉਹ ਬੜਾ ਹੀ ਨਿੰਦਣਯੋਗ ਰਿਹਾ। ਪੰਜਾਬ ਭਰ ਦੇ ਵਿੱਚ ਇਸ ਚੀਜ਼ ਦੀ ਨਿੰਦਿਆ ਹੋਈ, ਵਿਰੋਧੀ ਧਿਰਾਂ ਨੇ ਵੀ ਇਸ ਚੀਜ਼ ਨੂੰ ਨਿੰਦਿਆ। ਤਾਂ ਉੱਥੇ ਹੀ ਕਿਸਾਨਾਂ ਦੇ ਵੱਲੋਂ 26 ਤਰੀਕ ਦਾ ਚੰਡੀਗੜ੍ਹ ਦਾ ਮਾਰਚ ਉਸ ਨੂੰ ਰੱਦ ਕੀਤਾ ਗਿਆ। ਉਸ ਤੋਂ ਬਾਅਦ 28 ਤਰੀਕ ਨੂੰ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਜ਼ਰੂਰ ਕੀਤਾ ਜਾਣਾ ਆ। ਪਰ ਇਸ ਸਭ ਦੇ ਵਿੱਚ ਸਰਕਾਰ ਦਾ ਰੁਖ ਕੀ ਆ? ਆਖਰ ਜੋ ਸਰਕਾਰ ਇਹ ਕਹਿੰਦੀ ਸੀ ਕਿ ਕਿਸਾਨਾਂ ਦੀ ਸਰਕਾਰ ਆ, ਜਾਂ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਸੀ ਉਦੋਂ ਕਿਸਾਨ ਹਿਤੈਸ਼ੀ ਹੋਣ ਦੇ ਦਾਅਵੇ ਕਰਦੇ ਸੀ, ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਕਿਸਾਨਾਂ ਪ੍ਰਤੀ ਇੰਨਾ ਗੁੱਸਾ ਕਿਉਂ? ਤੇ ਜਿਹੜੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਕਿ ਇੱਕ ਵੱਡਾ ਚੈਲੰਜ ਹੋਵੇਗਾ ਕਿਸਾਨ ਆਗੂਆਂ ਦੇ ਲਈ, ਕਿਸਾਨ ਜਥੇਬੰਦੀਆਂ ਦੇ ਲਈ? ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ RMB television ਤੇ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਜਿਵੇਂ ਮੈਂ ਗੱਲ ਕੀਤੀ ਬਾਈ ਕਿ ਜੋ ਕਿਸਾਨ ਹਿਤੈਸ਼ੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਸੀ, ਪਰ ਜੈਸਾ ਰੁਖ ਪਿਛਲੇ ਸਮਿਆਂ ਦੇ ਵਿੱਚ, ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦਾ ਸਾਹਮਣੇ ਆਇਆ ਆ, ਉਸ ਤੋਂ ਇਹ ਨਹੀਂ ਲੱਗਦਾ ਕਿ ਬਹੁਤ ਵੱਡਾ ਚੈਲੰਜ ਕਿਸਾਨ ਆਗੂਆਂ ਦੇ ਲਈ, ਕਿਸਾਨ ਜਥੇਬੰਦੀਆਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਖੜਾ ਹੋਣ ਵਾਲਾ? ਚਾਹੇ ਤੁਸੀਂ 28 ਨੂੰ ਪ੍ਰੋਗਰਾਮ ਜਿਹੜੇ ਕਰ ਰਹੇ ਹੋ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਜਾਣਾ ਹੈ, ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਵੱਡਾ ਚੈਲੰਜ ਕਿਸਾਨ ਆਗੂਆਂ ਦੇ ਲਈ ਹੈ?
ਦੇਖੋ, ਜਦੋਂ ਵੀ ਕਿਸੇ ਮੂਵਮੈਂਟ ਦੇ ਸਾਹਮਣੇ ਚੈਲੰਜ ਆਉਂਦੇ ਆ ਤਾਂ ਉਹੀ ਮੂਵਮੈਂਟ ਉਹਨਾਂ ਚੈਲੰਜਾਂ ਨੂੰ ਅਸੈਪਟ ਕਰਕੇ ਹੀ ਅੱਗੇ ਵਧ ਸਕਦੀ ਹੈ। ਪੰਜਾਬ ਦੇ ਵਿੱਚ ਇੱਕ ਦੌਰ ਸੀਗਾ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਪੇਸ਼ ਕਰਦੀ ਸੀ ਜੀ ਕਿਸਾਨ ਹਿਤੈਸ਼ੀ ਹੈ। ਪੰਜਾਬ ਸਰਕਾਰ ਨੇ ਆਪਣਾ ਜਿਹੜਾ ਉਹ ਸੀਗਾ ਉਹ ਬੁਰਕਾ ਸੀ ਉਹ ਲਾਹਤਾ ਤੇ ਨੰਗੇ ਚਿੱਟੇ ਰੂਪ 'ਚ ਜਿਹੜੀ ਉਹਦੀ ਹਕੀਕਤ ਸੀਗੀ ਕਿਸਾਨਾਂ ਦੀ ਦੁਸ਼ਮਣੀ ਵਾਲੀ, ਉਹ ਸਾਹਮਣੇ ਲੈ ਆਈ ਆ। ਔਰ ਜਿਸ ਤਰ੍ਹਾਂ ਕਿਸਾਨਾਂ ਦਾ ਉੱਥੇ ਤਬਾਹੀ ਉਠਾਈ ਗਈ ਹੈਗੀ ਆ, ਮਤਲਬ ਵੰਡ ਦੇ ਦ੍ਰਿਸ਼ ਯਾਦ ਕਰਾਤੇ ਕਿ ਲੋਕਾਂ ਨੂੰ ਉੱਠਣ ਨਹੀਂ ਦਿੱਤਾ ਗਿਆ, ਅਚਾਨਕ ਹਮਲਾ ਬੋਲ ਦਿੱਤਾ ਗਿਆ। ਔਰ ਜਿਸ ਤਰ੍ਹਾਂ ਉੱਥੇ ਉਹਨਾਂ ਦੇ ਟਰੈਕਟਰ ਟਰਾਲੀਆਂ ਚੋਰੀ ਕੀਤੇ ਗਏ, ਸਮਾਨ ਚੋਰੀ ਕੀਤਾ ਗਿਆ, ਤਾਂ ਉਹਨੇ ਇੱਕ ਬਹੁਤ ਵੱਡੀ ਜਿਹੜੀ ਆ ਸੱਟ ਆ ਪੰਜਾਬ ਦੀ ਕਿਸਾਨੀ ਦੇ ਮਨ ਤੇ ਜਿਹੜੀ ਮਾਰੀ ਹੈਗੀ ਆ, ਔਰ ਇਹਦੇ ਬੜੇ ਦੂਰ ਰਸਤੇ ਗੰਭੀਰ ਸਿੱਟੇ ਆਮ ਆਦਮੀ ਪਾਰਟੀ ਵਾਸਤੇ ਜਿਹੜੇ ਹੈਗੇ ਆ ਨਿਕਲਣਗੇ। ਤੋਂ ਸਭ ਤੋਂ ਪਹਿਲਾਂ ਤਾਂ ਅਸੀਂ ਇਸ ਜ਼ਬਰ ਦੇ ਖਿਲਾਫ 28 ਮਾਰਚ ਨੂੰ ਪੂਰੇ ਮੁਲਕ ਦੇ ਜਿਹੜੇ ਜ਼ਿਲ੍ਹਾ ਹੈੱਡਕੁਆਟਰ ਆ, ਡੀਸੀ ਦਫ਼ਤਰ, ਉਹਨਾਂ ਦੇ ਪ੍ਰਦਰਸ਼ਨ ਕਰ ਰਹੇ ਆ। ਅਸੀਂ ਹਰ ਪੰਜਾਬ ਹਿਤੈਸ਼ੀ ਨੂੰ, ਹਰ ਬੰਦਾ ਜਿਹੜਾ ਇਸ ਗੁੰਡਾਗਰਦੀ ਦੇ ਖਿਲਾਫ, ਵਧੀਕੀ ਦੇ ਖਿਲਾਫ ਆ, ਉਹਨੂੰ ਬੇਨਤੀ ਕਰਾਂਗੇ ਕਿ 28 ਮਾਰਚ ਨੂੰ ਵੱਡੀ ਗਿਣਤੀ 'ਚ 11 ਤੋਂ 3 ਜਿਹੜੇ ਡੀਸੀ ਦਫ਼ਤਰਾਂ 'ਚ ਪੂਰੇ ਪੰਜਾਬ ਤੇ ਪੂਰੇ ਮੁਲਕ ਦੇ ਪ੍ਰਦਰਸ਼ਨ ਹੋ ਰਹੇ ਹੋ ਜਿਹੜਾ ਹੈਗਾ ਤੁਸੀਂ ਸ਼ਾਮਲ ਹੋਵੋ। ਪਰ ਇਹਦੇ 'ਚ ਜਿਹੜੀ ਭਾਰਤ ਦੇ ਗ੍ਰਹਿ ਮੰਤਰੀ ਅਕਸਰ ਕਹਿੰਦੇ ਰਹੇ ਆ ਅਮਿਤ ਸ਼ਾਹ ਹੋਰੀ ਕਿ ਕ੍ਰੋਨੋਲੋਜੀ ਸਮਝ ਲੀਜੀਏ, ਕ੍ਰੋਨੋਲੋਜੀ ਸਮਝੀਏ ਕਿ ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੂੰ ਘਰ ਬੁਲਾ ਕੇ ਬਦਤਮੀਜ਼ੀ ਕੀਤੀ, ਕਿਹਾ ਕਿ ਤੁਸੀਂ ਜੋ ਕਰਨਾ ਕਰ ਲਓ, ਬਿਨਾਂ ਕਿਸੇ ਵਜ੍ਹਾ ਦੇ, ਯਾਨੀ ਕਿ ਉਹ ਪਲਾਨਿੰਗ ਬਣ ਚੁੱਕੀ ਸੀ। ਉਸ ਤੋਂ ਬਾਅਦ 5 ਮਾਰਚ ਨੂੰ ਜਦੋਂ ਚੰਡੀਗੜ੍ਹ ਜਾ ਰਹੇ ਸੀ ਕਿਸਾਨ, ਜਿਸ ਤਰ੍ਹਾਂ ਸਾਡੇ ਘਰਾਂ ਤੇ ਰੇਡਾਂ ਹੋਈਆਂ, ਜਿਸ ਤਰ੍ਹਾਂ ਸਾਡੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ, ਜਗ੍ਹਾ ਜਗ੍ਹਾ ਰੋਕਾਂ ਲਾ ਕੇ ਚੰਡੀਗੜ੍ਹ ਜਿਹੜਾ ਨਹੀਂ ਪਹੁੰਚਣ ਸੀ ਉਹ ਦਿੱਤਾ ਗਿਆ। ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਜਿਸ ਤਰ੍ਹਾਂ ਦੀ ਗੁੰਡਿਆਂ ਦੀ ਭਾਸ਼ਾ ਪੁਲਿਸ ਨੇ ਉੱਥੇ ਵਰਤੀ ਹੈਗੀ ਆ, ਮਨਦੀਪ ਸਿੱਧੂ ਉੱਥੇ ਕਹਿ ਰਿਹਾ ਕਿ ਅਸੀਂ 3000 ਆ ਤੇ ਤੁਹਾਡੀ ਗਿਣਤੀ ਜਿਹੜੀ ਆ ਬਹੁਤ ਥੋੜੀ ਆ, ਯਾਨੀ ਕਿ ਬਿਲਕੁਲ ਸਪਸ਼ਟ ਰੂਪ 'ਚ ਨੰਗੇ ਚਿੱਟੇ ਰੂਪ ਦੇ ਜਿਹੜੀ ਗੁੰਡਾਗਰਦੀ ਹੈਗੀ ਆ ਉੱਥੇ ਕੀਤੀ। ਔਰ ਜਿਸ ਤਰ੍ਹਾਂ ਉੱਥੇ ਇੱਕ ਲੁੱਟ ਮਚਾਈ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਦੇ ਬੰਦਿਆਂ ਨੇ, ਉਹ ਅੱਜ ਸਾਰਿਆਂ ਦੇ ਸਾਹਮਣੇ ਆ, ਉਹਦੇ ਵਿਸਥਾਰ 'ਚ ਜਾਣ ਦੀ ਲੋੜ ਨਹੀਂ ਗੀ। ਲਗਾਤਾਰ ਸੋਸ਼ਲ ਮੀਡੀਆ ਤੇ ਉਹ ਰੀਲਾਂ ਜਿਹੜੀਆਂ ਨੇ ਉਹ ਜਿਹੜੀਆਂ ਹੈਗੀਆਂ ਚੱਲ ਰਹੀਆਂ, ਪੁਲਿਸ ਵਾਲੇ ਦੇ 20-20 50-50 ਰੁਪਏ ਤੱਕ ਵੀ ਗਿਰ ਜਾਂਦੇ ਹੈਗੇ ਆ। ਤੇ ਇਹ ਤਾਂ ਮਤਲਬ ਉੱਥੇ ਇੰਨਾ ਮਹਿੰਗਾ ਸਮਾਨ ਸੀ, ਇਹਨੂੰ ਉਹ ਕਿਵੇਂ ਛੱਡਦੇ ਜੋ ਪੁਲਿਸ ਦਾ ਖਾਸਾ ਹੈਗਾ। ਤਾਂ ਇਹ ਬਿਲਕੁਲ ਸਾਫ਼ ਹੋ ਗਿਆ ਕਿ ਉਹ ਪੰਜਾਬ ਦੀ ਕਿਸਾਨ ਲਹਿਰ ਨੂੰ ਕੁਚਲਣਾ ਚਾਹੁੰਦੇ ਹੈਗੇ। ਹੁਣ ਇੱਕ ਹੋਰ ਕ੍ਰੋਨੋਲੋਜੀ ਸਮਝ ਲਈਏ ਕਿ ਇਸ ਮੁਲਕ ਦੀ ਕਿਸਾਨ ਲਹਿਰ ਦਾ ਮੁੱਢ ਹੈਗਾ ਪੰਜਾਬ।
ਜੀ
ਪੰਜਾਬ ਨੇ ਜਦੋਂ ਇੱਕ ਇਤਿਹਾਸਕ ਕਿਸਾਨ ਅੰਦੋਲਨ ਕੀਤਾ ਕੇਂਦਰ ਸਰਕਾਰ ਦੇ ਖਿਲਾਫ, ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਮੁਲਕ ਭਰ 'ਚ ਚੱਲਿਆ ਔਰ ਮੁਲਕ ਭਰ ਦਾ ਕਿਸਾਨ ਅੰਦੋਲਨ, ਠੀਕ ਹੈ, ਉਹ ਜਿਹੜਾ ਕਾਰਪੋਰੇਟ ਦੇ ਰਾਹ ਦੇ ਵਿੱਚ ਅੜਿੱਕਾ ਔਰ ਭਾਰਤ ਦੇ ਹਾਕਮ ਜਿਹੜੇ ਕਿ ਜਿਹੜੇ ਵੱਡੇ ਸਾਮਰਾਜੀ ਮੁਲਕ ਆ ਤੇ ਕਾਰਪੋਰੇਟ ਘਰਾਣੇ ਹੈਗੇ ਆ, ਉਹਨਾਂ ਦੇ ਹੇਠਾਂ ਜਿਵੇਂ ਵਿਛੇ ਹੋਏ ਹੈਗੇ ਆ। ਤੇ ਜਿਸ ਤਰ੍ਹਾਂ ਪਿਛਲੇ ਦਿਨੀ ਟਰੰਪ ਨੇ ਇਹ ਕਿਹਾ ਕਿ ਤੁਸੀਂ ਖੇਤੀ ਮੰਡੀ ਆਪਣੀ ਸਾਡੇ ਹਵਾਲੇ ਕਰ ਦਿਓ, ਤੇ ਜਿਸ ਤਰ੍ਹਾਂ ਉਧਰੋਂ ਦਾਲਾਂ ਦਾ,
ਜੀ,
ਸੇਬ, ਬਦਾਮ, ਅਖਰੋਟ, ਬਾਕੀ ਸਾਰਾ ਕੁਝ ਵੀ, ਦੁੱਧ ਵੀ ਭੇਜਣ ਨੂੰ ਤਿਆਰ ਆ, ਮੱਛੀ ਵੀ ਭੇਜਣ ਨੂੰ ਤਿਆਰ ਆ, ਬਾਕੀ ਅਨਾਜ ਵੀ ਭੇਜਣ ਨੂੰ ਤਿਆਰ ਹੈਗਾ। ਦੁਨੀਆ ਦਾ ਸਭ ਤੋਂ ਵੱਡਾ ਖੇਤੀ ਵਸਤਾਂ ਦਾ ਦੁਨੀਆ 'ਚ ਵੇਚਣ ਵਾਲਾ ਮੁਲਕ ਜਿਹੜਾ ਅਮਰੀਕਾ ਹੈਗਾ, ਔਰ ਉਹਦਾ ਸਭ ਤੋਂ ਵੱਡਾ ਗਾਹਕ ਜਿਹੜਾ ਭਾਰਤ ਆ। ਤੇ ਜਦੋਂ ਉਹਨੇ ਕਿਹਾ ਵੀ ਖੇਤੀ ਮੰਡੀ ਸਾਡੇ ਹਵਾਲੇ ਕਰ ਦਿਓ, ਹੁਣ ਇਹ ਕ੍ਰੋਨੋਲੋਜੀ ਸਮਝ ਲਿਓ, ਟਰੰਪ ਨੇ ਕੇਂਦਰ ਸਰਕਾਰ ਨੂੰ ਕਿਹਾ, ਕੇਂਦਰ ਸਰਕਾਰ ਨੇ ਕਿਹਾ ਵੀ ਆਓ, ਅਸੀਂ ਤਾਂ ਆਪਣੀ ਮੰਡੀ, ਆਪਣੀ ਜ਼ਮੀਨ ਸਭ ਕੁਝ ਤੁਹਾਨੂੰ ਦੇਣ ਵਾਸਤੇ ਤਿਆਰ ਹੈਗੇ ਆ। ਫਿਰ ਜਦੋਂ ਇੱਥੇ ਆਉਂਦੇ ਆ, ਇੱਥੇ ਇਸ ਮੁਲਕ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਉਸ ਕਾਰਪੋਰੇਟ ਘਰਾਣਿਆਂ ਦੇ ਅੱਗੇ ਹਿੱਕ ਡਾ ਕੇ ਖੜਾ ਹੈਗਾ। ਫਿਰ ਉਹ ਸੰਯੁਕਤ ਕਿਸਾਨ ਮੋਰਚੇ ਦਾ ਆਧਾਰ ਜਿਹੜਾ ਹੈਗਾ ਕਿਸਾਨ ਲਹਿਰ ਦਾ, ਉਹ ਪੰਜਾਬ ਆ। ਇਸ ਕਰਕੇ ਉਹਨਾਂ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਚੁਣਿਆ। ਅਮਿਤ ਸ਼ਾਹ ਨੇ ਕਿਹਾ ਕਿ ਪੁੱਤ ਤੂੰ ਆਹ ਸਾਡਾ ਕੰਮ ਕਰ, ਕਿਉਂਕਿ ਅਮਿਤ ਸ਼ਾਹ ਦਾ ਲਾਡਲਾ ਪੁੱਤ ਆ ਇਹ। ਉਸ ਤੋਂ ਬਾਅਦ ਇਹਨੇ ਪੰਜਾਬ ਦੇ ਵਿੱਚ ਬਦਤਮੀਜੀ ਤੋਂ ਸ਼ੁਰੂ ਕਰਕੇ, ਰੋਕਾਂ ਤੋਂ ਸ਼ੁਰੂ ਕਰਕੇ ਅਖੀਰ ਤੇ ਜ਼ਬਰ ਦਾ ਕੁਹਾੜਾ ਜਿਹੜਾ ਕਿਸਾਨ ਲਹਿਰ ਤੇ ਜਿਹੜਾ ਹੈਗਾ ਉਹ ਚਲਾਇਆ। ਤੋਂ ਇਹ ਕ੍ਰੋਨੋਲੋਜੀ ਸਾਨੂੰ ਸਮਝ ਆਉਣੀ ਚਾਹੀਦੀ ਹੈਗੀ ਆ ਔਰ ਇਹਨੂੰ ਬੜੇ ਹੀ ਇੱਕ ਵਿਸ਼ਾਲ ਏਕਾ ਉਸਾਰ ਕੇ ਇੱਕ ਵੱਡੀ ਪੱਧਰ ਤੇ ਇਹਨਾਂ ਨੀਤੀਆਂ ਨੂੰ ਜਿਹੜੀ ਹੈਗੀ ਹੈ ਜੋ ਸਾਡੀ ਮੁਲਕ ਦੀ ਖੇਤੀ ਤੇ, ਸਾਡੇ ਪੰਜਾਬ ਦੀ ਖੇਤੀ ਤੇ ਕਾਬਜ ਹੋਣਾ ਚਾਹੁੰਦੇ, ਤਾਂ ਵੱਡੀ ਚੁਣੌਤੀ ਜਿਹੜੀ ਹੈਗੀ ਆ ਉਹ ਦੇਣ ਦੀ ਸਾਨੂੰ ਤਿਆਰ ਰਹਿਣਾ ਚਾਹੀਦਾ। ਇੱਕ ਤੀਸਰੀ ਚੀਜ਼ ਜਿਹੜੀ ਕਿ ਕੇਂਦਰ ਸਰਕਾਰ ਨਵੇਂ ਫੌਜਦਾਰੀ ਕਾਨੂੰਨ ਲੈ ਕੇ ਆਈ ਆ, ਉਹਦੀ ਜਿਹੜੀ ਧਾਰਾ, ਉਹਦੀ ਜਿਹੜੀ BNS ਆ, ਭਾਰਤੀ ਨਿਆਂ ਸ਼ਾਸਤਰ ਆ, BNS ਦੀ ਧਾਰਾ 113, ਉਹਨੇ ਹਰ ਅੰਦੋਲਨ ਨੂੰ ਅੱਤਵਾਦੀ ਐਕਟੀਵਿਟੀ ਦੇ ਘੇਰੇ 'ਚ ਲੈ ਆਂਦਾ। ਉਹਦੇ 'ਚ ਬਹੁਤ ਸਪਸ਼ਟ ਲਿਖਿਆ ਕਿ ਕਿਸੇ ਵੀ ਤਰ੍ਹਾਂ ਦਾ ਜ਼ਰੂਰੀ ਸੇਵਾਵਾਂ 'ਚ ਜਿਹੜੀ ਵਾਧਾ ਪੈਂਦੀ ਆ, ਉਹ ਵੀ ਟੈਰਰਿਸਟ ਐਕਟੀਵਿਟੀ ਆ। ਸੁਣ ਕੇ ਤੁਸੀਂ ਹੈਰਾਨ ਹੋਵੋਗੇ, ਪਰ ਜਿਹੜਾ ਵੀ ਬੰਦਾ ਕੋਈ ਵੀ ਉਹਨੂੰ ਥੋੜ੍ਹੀ ਬਹੁਤ ਵੀ ਕਾਨੂੰਨ ਜੇ BNS ਦੀਆਂ ਕਿਤਾਬਾਂ ਲਿਆ ਕੇ ਨਹੀਂ ਪੜ੍ਹ ਸਕਦਾ, ਉਹ ਇੰਟਰਨੈਟ ਤੇ ਸਰਚ ਕਰੇ ਕਿ BNS ਦਾ ਸੈਕਸ਼ਨ 113 ਕਹਿੰਦਾ ਕੀ ਆ, ਤੇ ਉਹਦੇ 'ਚ ਜਿਹੜੀਆਂ ਨੈਸੈਸਰੀ ਸਰਵਿਸਿਜ਼ ਨੇ ਉਹਨੂੰ ਇੰਟਰਪਟ ਕਰਨ ਦਾ ਜਿਹੜਾ ਕੰਮ ਆ ਉਹ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਆ ਗਿਆ। ਹੁਣ ਮੰਨ ਲਓ ਜਿਵੇਂ ਮੌੜ ਮੰਡੀ ਸੀ ਬੱਚੀ ਦੇ ਨਾਲ ਉਹਨੂੰ ਅਗਵਾ ਕੀਤਾ ਗਿਆ, ਬਲਾਤਕਾਰ ਹੋਇਆ, ਕਤਲ ਹੋਇਆ, ਤੇ ਪੁਲਿਸ ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦੀ ਗੀ।
ਜੀ,
ਪੁਲਿਸ ਬਲਾਤਕਾਰੀਆਂ ਤੇ ਕਾਤਲਾਂ ਦੇ ਨਾਲ ਖੜੀ ਸੀ। ਲੋਕਾਂ ਨੇ ਇਕੱਠੇ ਹੋ ਕੇ ਸੜਕ ਜਾਮ ਕੀਤੀ, ਪ੍ਰਦਰਸ਼ਨ ਕੀਤਾ, ਪੁਲਿਸ ਮਜਬੂਰ ਹੋਈ ਕਾਰਵਾਈ ਕਰਨ ਵਾਸਤੇ। ਹੁਣ ਜਦੋਂ ਸੜਕ ਰੁਕ ਗਈ ਤਾਂ ਸੜਕ ਤੋਂ ਪੈਟਰੋਲ ਤੇ ਡੀਜ਼ਲ ਵਾਲੀਆਂ ਗੱਡੀਆਂ ਵੀ ਲੰਘਣਾ, ਜਿਹੜੇ ਨੇ ਪੈਟਰੋਲ ਪੰਪ ਤੇ ਜਾ ਕੇ ਤੇਲ ਭਰਨਾ ਹੈਗਾ, ਵੱਡੇ ਟਰੱਕਾਂ ਨੇ ਤੇਲ ਹੁਣ ਜ਼ਰੂਰੀ ਸੇਵਾਵਾਂ 'ਚ, ਉਹ ਗੱਡੀਆਂ ਵੀ ਰੁਕ ਸਕਦੀਆਂ ਨੇ। ਬੱਸਾਂ ਦੀ ਸਰਵਿਸ ਆ, ਬੱਸਾਂ ਰੁਕ ਸਕਦੀਆਂ ਨੇ, ਉਹ ਵੀ ਜ਼ਰੂਰੀ ਸੇਵਾਵਾਂ ਦੇ ਵਿੱਚ ਆ। ਤਾਂ ਉਹ ਜਿਹੜੇ ਬੰਦੇ ਬਲਾਤਕਾਰ ਤੇ ਕਤਲ ਹੋਈ ਬੱਚੀ ਨੂੰ ਦੇ ਵਾਸਤੇ ਇਨਸਾਫ ਮੰਗ ਰਹੇ ਸੀ, ਉਹ ਇਨਸਾਫ ਮੰਗਣ ਦੇ ਦੌਰਾਨ ਜਿਹੜਾ ਉਹਨਾਂ ਨੇ ਅੰਦੋਲਨ ਕੀਤਾ ਉਹ ਅੱਤਵਾਦੀ ਕਾਰਵਾਈ ਦੇ ਘੇਰੇ 'ਚ ਆ ਗਿਆ BNS ਦੇ ਸੈਕਸ਼ਨ 113 ਦੇ ਮੁਤਾਬਕ। ਹੁਣ ਜਦੋਂ ਹਰ ਅੰਦੋਲਨ ਹੀ ਇਹਦੇ 'ਚ ਘੇਰੇ 'ਚ ਆ ਗਿਆ, ਤੇ ਜਿਹੜੇ ਬੰਦੇ ਅੱਜ ਬਹੁਤ ਚਾਂਭਲਦੇ ਹੈਗੇ ਆ ਜਾਂ ਬੜਾ ਵੀ ਇੱਕ ਵਿਕਾਸ ਨਹੀਂ ਹੋਣ ਦਿੰਦੇ ਸੀ, ਇਹ ਨਹੀਂ ਹੋਣ ਦਿੰਦੇ ਸੀ, ਪੰਜਾਬ ਦੇ ਰਾਹ ਰੋਕੀ ਬੈਠੇ ਸੀ। ਪਹਿਲੀ ਦੀ ਗੱਲ ਰੋਕੇ ਹਰਿਆਣੇ ਦੀ ਸਰਕਾਰ ਨੇ ਰਾਹ ਰੋਕੇ ਸੀ, ਕਿਸਾਨਾਂ ਨੇ ਤਾਂ ਰਾਹ ਰੋਕੇ ਨਹੀਂ, ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਰੋਕੇ ਭਾਜਪਾ ਨੇ ਰਾਹ ਰੋਕੇ। ਉਹਨਾਂ ਤੇ ਗੱਲ ਕਰਨ ਦੀ, ਕਿਉਂਕਿ ਉਹਨਾਂ ਕੋਲੇ ਆਪਣਾ ਮੀਡੀਆ ਤਾਮ ਝਾਮ ਇੱਕ ਨੈਰੇਟਿਵ ਬਣਾ ਦਿੰਦੇ ਹੈਗੇ ਆ, ਹਨਾ, ਵੀ ਇਹਨਾਂ ਨੇ ਵੀ ਆਹ ਰੋਕਿਆ ਹੋਇਆ ਸੀਗਾ। ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਪਰਚੂਨ ਦੇ ਖੇਤਰ 'ਚ ਵੱਡੇ ਕਾਰਪੋਰੇਟ ਘਰਾਣੇ ਆ ਰਹੇ ਆ, ਛੋਟਾ ਦੁਕਾਨਦਾਰ, ਛੋਟਾ ਵਪਾਰੀ ਰਗੜਿਆ ਜਾਣਾ, ਜਦੋਂ ਉਹ ਇਹਦੇ ਖਿਲਾਫ ਅੰਦੋਲਨ ਕਰਨਗੇ, ਉਹਨਾਂ ਦਾ ਅੰਦੋਲਨ ਵੀ ਅੱਤਵਾਦੀ ਕਾਰਵਾਈ ਦੇ ਘੇਰੇ 'ਚ ਆਉਣਾ ਹੈਗਾ।
ਬਿਲਕੁਲ।
ਕਿਸੇ ਦਾ ਹੁਣ ਬਿਜਲੀ ਦਾ ਬਿੱਲ 10 ਲੱਖ ਰੁਪਈਆ ਆ ਗਿਆ, ਠੀਕ ਆ, ਕਿਸੇ ਦਾ ਮਤਲਬ ਐਂ ਲੱਗਾ ਕਿ ਵੀ ਯਾਰ ਆਹ ਫਲਾਣੇ ਮਹਿਕਮੇ ਨੇ ਵੀ ਮੇਰੇ ਨਾਲ ਨਜਾਇਜ਼ ਕੀਤੀ ਆ, ਉਹ ਕਿਸੇ ਜਥੇਬੰਦੀ ਨੂੰ ਲਿਜਾ ਕੇ, ਮੰਨ ਲਓ ਨਹੀਂ ਸੁਣਵਾਈ ਹੁੰਦੀ, ਉੱਥੇ ਧਰਨਾ ਪ੍ਰਦਰਸ਼ਨ ਕਰਦੇ ਆ, ਕਿਸੇ ਅਧਿਕਾਰੀ ਦੇ ਦਫ਼ਤਰ ਦੇ ਅੱਗੇ ਬੈਠ ਜਾਂਦੇ ਆ। ਉਹ ਕਹਿੰਦਾ ਮੈਂ ਤਾਂ ਫਲਾਣੀ ਥਾਂ ਤੇ ਜਾਣਾ ਸੀਗਾ, ਇਹਨਾਂ ਤੇ ਜ਼ਰੂਰੀ ਕੰਮਾਂ ਦੇ ਵਿੱਚ ਜਿਹੜਾ ਵਿਘਨ ਪਾਤਾ। ਉਹ ਦਫ਼ਤਰ ਦੇ ਕਿਸੇ ਦਫ਼ਤਰ ਦੇ ਸਾਹਮਣੇ ਧਰਨਾ ਦੇਣਾ, ਕਿਸੇ ਅਧਿਕਾਰੀ ਨੂੰ ਘੇਰਨਾ, ਇਹ ਵੀ ਅੱਤਵਾਦੀ ਗਤੀਵਿਧੀ ਦੇ ਘੇਰੇ 'ਚ ਆ ਗਿਆ। ਇਹ ਨਵੇਂ ਤਿੰਨ ਫੌਜਦਾਰੀ ਕਾਨੂੰਨਾਂ ਦੇ ਖਿਲਾਫ ਇਸੇ ਕਰਕੇ ਇਹਦਾ ਸਾਰੇ ਵਿਰੋਧ ਕਰਦੇ ਸੀਗੇ ਕਿ ਇਹ ਲੋਕਾਂ ਦੀ ਹੱਕ ਦੀ ਆਵਾਜ਼ ਨੂੰ ਕੁਚਲਣ ਵਾਸਤੇ ਜਿਹੜਾ ਹੈਗਾ ਉਹ ਸਾਰਾ ਕੁਝ ਕੀਤਾ ਜਾ ਰਿਹਾ। ਹੁਣ ਕੁਨਾਲ ਕਾਮਰਾ ਕਮੇਡੀਅਨ, ਉਹਨੂੰ ਕਮੇਡੀ ਕਰਨ ਤੇ ਜਿਸ ਤਰ੍ਹਾਂ ਉਹਦਾ ਦਫ਼ਤਰ ਭੰਨ ਦਿੱਤਾ ਗਿਆ, ਜਿਹੜਾ ਉਹ ਕਹਿੰਦਾ ਸੀ ਹਮ ਹੋਂਗੇ ਬਰਬਾਦ, ਹਨਾ, ਇੱਕ ਦਿਨ, ਠੀਕ ਆ, ਤੇ ਉਹ ਬਰਬਾਦੀ ਦਾ ਮੰਜ਼ਰ ਹੀ ਆ ਜਿਹੜਾ ਤੁਸੀਂ ਦੇਖ ਰਹੇ ਹੈਗੇ ਹੋ ਕਿ ਬਰਬਾਦ। ਜੇ ਇਸ ਮੁਲਕ ਦੇ ਹਰ ਅੰਦੋਲਨ ਨੂੰ, ਹਰ ਹੱਕ ਦੀ ਆਵਾਜ਼ ਨੂੰ, ਅੰਦੋਲਨ ਕੌਣ ਕਰੇਗਾ? ਕਿਸਾਨ ਕਰੇਗਾ, ਮਜ਼ਦੂਰ ਕਰੇਗਾ, ਦੁਕਾਨਦਾਰ ਕਰੇਗਾ, ਬੇਰੁਜ਼ਗਾਰ ਕਰੇਗਾ, ਵਿਦਿਆਰਥੀ ਕਰੇਗਾ। ਅੰਦੋਲਨ ਕਰਨ ਵਾਸਤੇ ਅੰਬਾਨੀਆਂ ਅਡਾਨੀਆਂ ਨੂੰ ਤਾਂ ਅੰਦੋਲਨ ਕਰਨ ਦੀ ਜ਼ਰੂਰਤ ਨਹੀਂ ਨਾ ਹੈ। ਅੰਦੋਲਨ ਤਾਂ ਹੁਣ ਪੰਜਾਬ ਸਰਕਾਰ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਈ, 4000 ਉਦਯੋਗਪਤੀਆਂ ਦਾ 450 ਕਰੋੜ ਰੁਪਈਆ ਨੇ ਮਾਫ ਕਰ ਦੇਣਾ ਹੈਗਾ, ਉਹਨਾਂ ਨੂੰ ਅੰਦੋਲਨ ਕਰਨ ਦੀ ਜ਼ਰੂਰਤ ਨਹੀਂ ਨਾ ਹੈ। ਅੰਦੋਲਨ ਤਾਂ ਇਸ ਸਮਾਜ ਦੇ ਸਤਾਏ ਹੋਏ ਕਰਨਗੇ ਨਾ ਲੋਕ, ਦਬਾਏ ਹੋਏ ਲੋਕ ਕਰਨਗੇ ਨਾ, ਤੇ ਉਹਨਾਂ ਸਾਰਿਆਂ ਨੂੰ ਅੱਤਵਾਦੀਆਂ ਦੇ ਘੇਰੇ 'ਚ ਲੈ ਆਂਦਾ ਹਰ ਅੰਦੋਲਨ ਨੂੰ, ਤੇ ਫਿਰ ਮੁਲਕ ਕਿਹਦਾ ਰਹਿ ਗਿਆ? ਮੁਲਕ ਚੰਦ ਕਾਰਪੋਰੇਟ ਘਰਾਣਿਆਂ ਦਾ ਰਹਿ ਗਿਆ।
ਇੱਕ ਗੱਲ ਹੋਰ ਵੀ ਹੈ, ਤੁਸੀਂ ਕਿ ਅੰਦੋਲਨ ਉਹ ਸਤਾਏ ਹੋਏ ਲੋਕ ਕਰਨਗੇ, ਪਰ ਪੰਜਾਬ ਸਰਕਾਰ ਦੇ ਵੱਲੋਂ, ਮਨਦੀਪ ਸਿੱਧੂ ਹੋਰਾਂ ਦੇ ਵੱਲੋਂ ਤਾਂ ਸਿੱਧੀ ਚੇਤਾਵਨੀ ਵੀ ਫਿਰ ਕਿਸਾਨਾਂ ਨੂੰ ਦੇ ਦਿੱਤੀ ਗਈ ਆ। ਕਹਿੰਦੇ ਨੇ ਕਿ ਜੇਕਰ ਤੁਸੀਂ ਇਸ ਤੋਂ ਬਾਅਦ ਅੰਦੋਲਨ ਕਰੋਗੇ ਤਾਂ ਅਸੀਂ ਹਲੇ ਰਿਟਾਇਰ ਨਹੀਂ ਹੋਏ, ਫਿਰ ਅਸੀਂ ਵੀ ਤਿਆਰ ਹਾਂ।
ਨਹੀਂ ਦੇਖੋ, ਮਨਦੀਪ ਸਿੱਧੂ ਨੂੰ ਤੇ ਗੱਲ ਸਮਝ ਆਉਣੀ ਚਾਹੀਦੀ ਹੈਗੀ ਆ ਕਿ ਤੁਹਾਡੇ ਵੱਡ ਵਡੇਰੇ ਜਿਹੜੇ ਮਨਦੀਪ ਸਿੱਧੂ ਹੋਰਾਂ ਦੇ ਬਾਪ ਦਾਦੇ ਸੀਗੇ, ਜਨਰਲ ਡਾਇਰ ਹੋਰੀ ਜਾਂ ਹੋਰ ਵੀ, ਇਹ ਮਨਦੀਪ ਸਿੱਧੂ ਤੇ ਇਹਨਾਂ ਦਾ ਜਿੰਨੇ ਵੀ ਇਹ ਬੰਦੇ, ਜਿੰਨੇ ਵੀ ਇਹ ਸਰਕਾਰੀ ਗੁੰਡੇ ਹੈਗੇ ਆ, ਇਹਨਾਂ ਸਾਰਿਆਂ ਦੇ ਵੱਡ ਵਡੇਰੇ ਅੰਗਰੇਜ਼, ਮਨਦੀਪ ਸਿੱਧੂ ਦੇ ਉਸ ਤੋਂ ਵੱਡ ਵਡੇਰੇ ਮੁਗਲ, ਇਹਦੇ ਜਿੰਨੇ ਵੀ ਵੱਡ ਵਡੇਰਾ, ਇਹ ਆਪਣੇ ਖਾਨਦਾਨ ਨੂੰ ਪਿੱਛੋਂ ਤੱਕ ਦੇਖੇ, ਜਿਹੜਾ ਮਤਲਬ ਲੋਕਾਂ ਦੇ ਨਾਲ ਲੋਕਾਂ ਦੇ ਅੰਦੋਲਨਾਂ ਨੂੰ ਕੁਚਲਣ ਵਾਲਾ ਸੀਗਾ, ਇਹਨਾਂ ਦੇ ਵੱਡ ਵਡੇਰਿਆਂ ਨੂੰ ਸਮਝ ਆਉਣਾ ਚਾਹੀਦਾ ਕਿ ਇੱਥੇ ਗਦਰ ਲਹਿਰ ਹੋਈ, ਪਗੜੀ ਸੰਭਾਲ ਜੱਟਾ ਲਹਿਰ ਹੋਈ, ਆਜ਼ਾਦ ਹਿੰਦ ਫੌਜ ਬਣੀ, ਭਗਤ ਸਿੰਘ ਦੀ ਮੂਵਮੈਂਟ ਹੋਈ, ਠੀਕ ਆ, ਬੱਬਰ ਅਕਾਲੀ ਲਹਿਰ ਹੋਈ, ਠੀਕ ਆ, ਪਗੜੀ ਸੰਭਾਲ ਜੱਟਾ ਲਹਿਰ ਹੋਈ, ਬਹੁਤ ਮੂਵਮੈਂਟਾਂ ਇੱਥੇ ਹੋਈਆਂ, ਠੀਕ ਆ। ਤੇ ਪੰਜਾਬ ਦਾ ਇਤਿਹਾਸ ਹੀ ਜਿਹੜਾ ਹੈਗਾ ਉਹ ਸੰਘਰਸ਼ਾਂ ਦਾ, ਪੰਜਾਬ ਦਾ ਇਤਿਹਾਸ ਹੀ ਨਾਬਰੀ ਦਾ ਹੈਗਾ, ਪੰਜਾਬ ਦਾ ਇਤਿਹਾਸ ਹੀ ਹਾਕਮ ਦੀ ਅੱਖ 'ਚ ਅੱਖ ਪਾ ਕੇ ਗਲਤ ਨੂੰ ਗਲਤ ਕਹਿਣ ਦਾ ਹੈਗਾ, ਪੰਜਾਬ ਦਾ ਇਤਿਹਾਸ ਹੀ ਬਾਬਰ ਨੂੰ ਜਾਬਰ ਕਹਿਣ ਦਾ ਹੈਗਾ। ਇਸ ਕਰਕੇ ਮਨਦੀਪ ਸਿੱਧੂ ਜੀ, ਤੁਹਾਡਾ ਪਤਾ ਨਹੀਂ ਕਿੰਨਵੀਂ ਪੀੜ੍ਹੀ 'ਚ ਸੀਗਾ ਬਾਬਰ, ਉਹਨੇ ਸਾਡੇ ਬਾਬੇ ਨਾਨਕ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਬਾਬਾ ਨਾਨਕ ਦਬਿਆ ਨਹੀਂ। ਮਨਦੀਪ ਸਿੱਧੂ ਜੀ, ਤੁਹਾਡੇ ਪੜਦਾਦੇ ਦਾ ਪਤਾ ਨਹੀਂ ਕਿੰਨਵਾਂ ਪੜਦਾਦਾ ਇਹ ਲੱਗਦਾ ਹੋਊਗਾ ਬਾਬਰ, ਉਹ ਨਹੀਂ ਝੁਕਾ ਸਕਿਆ ਸਾਡੇ ਬਾਬਾ ਨੂੰ, ਸਾਡੇ ਬਾਬੇ ਨਾਨਕ ਨੂੰ ਨਹੀਂ ਝੁਕਾ ਸਕਿਆ। ਪੰਜਾਬ ਜਿਹੜਾ ਹੈਗਾ ਉਹ ਨਾਬਰੀ ਦਾ ਦੂਜਾ ਨਾਮ ਆ। ਇੱਥੇ ਕਈ ਆਏ ਕਈ ਗਏ, ਠੀਕ ਆ, ਜਨਰਲ ਜਲਿਆਂ ਵਾਲੇ ਬਾਗ ਦੇ ਵਿੱਚ ਕਿੰਨਾ ਕੁਝ ਹੋਇਆ, ਪਰ ਜਲਿਆਂ ਵਾਲੇ ਬਾਗ ਨੇ, ਠੀਕ ਆ, ਭਗਤ ਸਿੰਘ ਵਰਗੇ ਇੱਕ ਛੋਟੇ ਉਹ ਲੋਕ, ਜਦੋਂ ਛੋਟਾ ਬੱਚਾ ਸੀ ਉਹ, ਠੀਕ ਆ, ਟ੍ਰੇਨ ਤੇ ਚੜ੍ਹ ਕੇ ਇਕੱਲਾ ਗਿਆ, ਉੱਥੋਂ ਖੂਨ ਦੀ ਮਿੱਟੀ ਲੈ ਕੇ ਆਇਆ। ਠੀਕ ਆ, ਉਹਨੇ ਹਿੰਦੁਸਤਾਨ ਦੀ, ਇਸ ਮੁਲਕ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਨਵਾਂ ਅਧਿਆਇ ਲਿਖਤਾ। ਠੀਕ ਆ, ਇਸ ਕਰਕੇ ਜਿੰਨਾ ਤੁਸੀਂ ਜ਼ਬਰ ਕਰੋਗੇ ਜਾਂ ਜ਼ਬਰ ਕਰਕੇ ਤੁਹਾਨੂੰ ਲੱਗਦਾ ਕਿ ਤੁਸੀਂ ਪੰਜਾਬ ਨੂੰ ਦਬਾ ਲਓਗੇ, ਮਨਦੀਪ ਸਿੱਧੂ ਜੀ, ਤੁਹਾਡੇ ਵੱਡ ਵਡੇਰਿਆਂ ਨੂੰ ਵੀ ਇਹ ਭੁਲੇਖਾ ਸੀ ਤੇ ਤੁਹਾਨੂੰ ਵੀ ਇਹ ਭੁਲੇਖਾ। ਠੀਕ ਆ, ਤੁਹਾਨੂੰ ਐ ਲੱਗਦਾ ਤੁਸੀਂ 20 ਬੰਦੇ ਇੱਕ ਬੰਦੇ ਨੂੰ ਢਾਹ ਕੇ ਤੈਂ ਸਮਝਦੇ ਹੋ ਵੀ ਤਸ਼ੱਦਦ ਕਰਕੇ ਵੀ ਸ਼ਾਇਦ ਤੁਸੀਂ ਲੋਕਾਂ ਦੀ ਆਵਾਜ਼ ਦਬਾ ਲਓਗੇ। ਇੱਥੇ ਲਗਾਤਾਰ ਲੋਕਾਂ ਤੇ ਜ਼ਬਰ ਵੀ ਹੁੰਦਾ ਆਇਆ, ਪਰ ਲੋਕਾਂ ਦੀ ਜਿਹੜੀ ਹੱਕ ਸੱਚ ਦੀ ਆਵਾਜ਼ ਸੀ, ਨਾ ਉਹ ਦਬੀ ਆ ਤੇ ਨਾ ਹੀ ਉਹ ਜਿਹੜੀ ਹੈਗੀ ਆ ਦਬਣੀ ਆ। ਜੇ ਤੂੰ ਇੱਥੇ ਆ, ਠੀਕ ਆ, ਤੇ 28 ਨੂੰ ਰੋਕ ਕੇ ਦਿਖਾ ਦੇ ਫਿਰ। 28 ਨੂੰ ਤਾਂ ਪੂਰੇ ਮੁਲਕ 'ਚ ਇਕੱਠ ਹੋਣੇ ਆ। ਜੇ ਨਾ ਰੋਕ ਸਕਿਆ ਤੇ ਇਹ ਸਮਝ ਲਈ ਕਿ ਤੇਰੀ ਗੱਲ ਸੀ ਜਿਹੜੀ ਸੀ ਉਹ ਬਕੜਵਾ ਨਿਕਲੀ, ਤੂੰ ਕੁਝ ਨਹੀਂ ਕਰ ਸਕਿਆ। ਠੀਕ ਆ, ਜੇ ਦਮ ਹੈਗਾ ਤੇ 28 ਨੂੰ ਤਾਂ ਪੂਰੇ ਪੰਜਾਬ 'ਚ ਹੀ ਇਕੱਠ ਹੋ ਰਹੇ ਆ, ਤੁਸੀਂ ਰੋਕ ਕੇ ਦੇਖ ਲਓ। ਤੂੰ ਆਪਦਾ ਸਾਰਾ ਲੁੰਗਲਾਂ ਨਾਲ ਲਾ ਲਾ, ਰੋਕ ਕੇ ਦੇਖ ਲੈ, ਨਹੀਂ ਰੁਕਣੇਗੇ।
ਪਰ ਲੱਗਦਾ ਕਿ ਹੁਣ ਇੰਨਾ ਸੁਖਾਲਾ ਹੈ ਬਾਈ, ਹਾਲਾਂਕਿ ਅੰਦੋਲਨ ਕਰਨੇ, ਜਿਹੜਾ ਸਰਕਾਰ ਦੇ ਨਾਲ ਲੜਨਾ, ਉਹ ਕਦੇ ਵੀ ਸੁਖਾਲਾ ਨਹੀਂ ਹੋਇਆ, ਕਿਉਂਕਿ ਪਹਿਲਾਂ ਵੀ ਕਿਸਾਨ ਆਗੂਆਂ ਤੇ, ਕਿਸਾਨ ਲੀਡਰਾਂ ਦੇ ਉੱਪਰ, ਕਿਸਾਨ ਜਥੇਬੰਦੀਆਂ ਦੇ ਉੱਪਰ ਤਸ਼ੱਦਦ ਹੁੰਦੇ ਆਏ ਆ। ਤੁਹਾਨੂੰ ਲੱਗਦਾ ਕਿ ਹੁਣ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਵੀ ਚੂੜੀ ਕੱਸਤੀ ਹੈ, ਬਹੁਤ ਜ਼ਿਆਦਾ ਸੌਖਾ ਨਹੀਂ ਹੋਣ ਵਾਲਾ, ਚਾਹੇ ਉਹ 28 ਤਰੀਕ ਦੀ ਗੱਲ ਕਰ ਲਈਏ।
ਦੇਖੋ ਸੁਖਾਲਾ ਤਾਂ ਇੱਥੇ ਸਰਕਾਰ ਦਾ ਦਲਪੁਣਾ ਕਰਨਾ ਤੇ ਮਨਦੀਪ ਸਿੱਧੂ ਵਰਗੇ ਦਲਪੁਣਾ ਕਰੀ ਜਾਂਦੇ ਆ। ਠੀਕ ਹੈ, ਸਰਕਾਰ ਸੁਖਾਲਾ ਤਾਂ ਇੱਥੇ ਸਿਆਸੀ ਪਾਰਟੀਆਂ ਜਿਹੜੀਆਂ ਲੁਟੇਰੀਆਂ, ਉਹਨਾਂ ਦਾ ਝੋਲੀ ਚੁੱਕ ਬੰਨਣਾ, ਉਹਨਾਂ ਦੀ ਬੁਰਕੀ ਤੇ ਪਲਣਾ। ਠੀਕ ਹੈ, ਬਾਕੀ ਤਾਂ ਹੱਕ ਸੱਚ। ਪਰ ਤੁਸੀਂ ਇਹ ਦੱਸੋ ਕਿ ਬੁਰਕੀ ਤੇ ਪਲਣ ਵਾਲਿਆਂ ਨੂੰ ਜਾਂ ਮਨਦੀਪ ਸਿੱਧੂ ਵਰਗੇ ਸਰਕਾਰੀ ਜਿਹੜੇ ਦਲਪੁਣਾ ਕਰਕੇ ਸੁਖਾਲੀ ਜ਼ਿੰਦਗੀ ਜੀਂਦੇ ਹੈਗੇ ਆ, ਠੀਕ ਆ, ਇਹਨਾਂ ਨੂੰ ਕੌਣ ਯਾਦ ਰੱਖੂਗਾ? ਇਹਨਾਂ ਨੂੰ ਕੌਣ ਯਾਦ ਰੱਖੂਗਾ? ਇਤਿਹਾਸ ਹਮੇਸ਼ਾ ਜੇਤੂਆਂ ਦਾ ਨਹੀਂ ਹੁੰਦਾਗਾ। ਇਤਿਹਾਸ 'ਚ ਲੋਕ ਉਹਨਾਂ ਨੂੰ ਵੀ ਯਾਦ ਰੱਖਦੇ ਆ ਕਿ ਜਿਹੜੇ ਹੱਕ ਸੱਚ ਇਨਸਾਫ ਲਈ ਖੜੇ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਤਾ ਹੋਊਗਾ। ਭਰਮ ਤਾਂ ਉਹਨਾਂ ਨੂੰ ਵੀ ਹੋਊਗਾ ਕਿ ਅਸੀਂ ਜੇਤੂ ਹੋ ਗਏ, ਪਰ ਉਹਨਾਂ ਨੂੰ ਕੌਣ ਯਾਦ ਰੱਖਦਾ? ਭਰਮ ਤਾਂ ਉਹਨਾਂ ਨੂੰ ਵੀ ਹੋਊਗਾ ਜਦੋਂ ਮਤਲਬ ਨੌਵੇਂ ਪਾਤਸ਼ਾਹ ਨੂੰ ਦਿੱਲੀ ਬੁਲਾ ਕੇ ਉਹਨਾਂ ਦਾ ਜਿਹੜਾ ਸੀਗਾ ਸਿਰ ਮਤਲਬ ਸੀਗਾ ਉਹ ਕਲਮ ਕੀਤਾ, ਉਹਨਾਂ ਨੂੰ ਸ਼ਹੀਦ ਕੀਤਾ। ਠੀਕ ਆ, ਭਰਮ ਤਾਂ ਉਹਨਾਂ ਨੂੰ ਵੀ ਹੋਊਗਾ ਜਿਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲਿਜਾ ਕੇ, ਠੀਕ ਆ, ਜੋ ਉਹਨਾਂ ਦੇ ਨਾਲ ਹਸ਼ਰ ਕੀਤਾ ਸਭ ਨੂੰ ਪਤਾ ਹੈ ਨਾ। ਤੁਸੀਂ ਪੂਰੇ ਪੰਜਾਬ ਦੇ ਵਿੱਚ ਆਪਾਂ ਦੇਖ ਲਈਏ ਕਿ ਜਾਬਰਾਂ ਦੇ ਪ੍ਰਤੀ ਪੰਜਾਬ ਦੀ ਕੀ ਪਹੁੰਚ ਰਹੀ ਹੈ। ਬਾਬਰ ਦਿੱਲੀ ਦੇ ਤਖਤ ਤੇ ਸੀ ਜਦੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕੈਦ ਕੀਤਾ। ਠੀਕ ਆ, ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਆ ਉਦੋਂ ਵੀ ਦਿੱਲੀ ਦੇ ਤਖਤ ਦੇ ਕਹਿਣ ਤੇ ਹੋਈ ਆ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿੱਲੀ ਹੋਈ ਆ। ਠੀਕ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦਿੱਲੀ ਹੋਈ ਆ। ਭਗਤ ਸਿੰਘ ਨੇ ਦਿੱਲੀ ਅਸੈਂਬਲੀ 'ਚ ਬੰਬ ਸਿੱਟਿਆ।
ਤੇ ਪਰ ਜਦੋਂ ਲੋਕ ਪੰਜਾਬ ਦੇ ਦਿੱਲੀ ਨੂੰ ਚੜ੍ਹ ਕੇ ਗਏ ਤੇ ਮੋਦੀ ਨੂੰ ਥੁੱਕਿਆ ਚਟਾ ਕੇ ਆਏ। ਜੇ ਇੰਨੇ ਜ਼ਬਰ ਦੇ ਬਾਵਜੂਦ ਵੀ ਪੰਜਾਬ ਦੇ ਵਿੱਚੋਂ ਨਾਬਰੀ ਨਹੀਂ ਖਤਮ ਹੋ ਸਕੀ, ਤੇ ਮਨਦੀਪ ਸਿੱਧੂ ਦਾ ਹੈ ਹੀ ਦੁੱਕੀ ਤਿੱਕੀ, ਇਹ ਕੀ ਕਰ ਲੂਗਾ? ਜਦੋਂ ਇਹਨਾਂ ਦੇ ਪੁਰਖੇ ਇੰਨਾ ਕੁਝ ਨਹੀਂ ਕਰ ਸਕੇ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਦੁੱਕੀਆਂ ਤਿੱਕੀਆਂ ਨੇ ਉਹ ਪੰਜਾਬ ਦੇ ਇਤਿਹਾਸ ਨੂੰ, ਪੰਜਾਬ ਦੀ ਨਾਬਰੀ ਨੂੰ ਨਹੀਂ ਦਬਾ ਸਕਣਗੇ। ਸੌਖਾ ਕੰਮ ਕਰਨਾ ਕੱਲਾ ਇਹ ਹਮੇਸ਼ਾ ਪੰਜਾਬੀਆਂ ਦੀ ਫਿਤਰਤ ਹੀ ਨਹੀਂ ਰਹੀਗੀ। ਪੰਜਾਬੀਆਂ ਨੇ ਹਮੇਸ਼ਾ ਚੁਣੌਤੀਆਂ ਨੂੰ ਸਵੀਕਾਰ ਕੀਤਾ ਹੈਗਾ ਔਰ ਇਹਨਾਂ ਨੇ ਜੋ ਜ਼ਬਰ ਕੀਤਾ ਉਹ ਚੁਣੌਤੀ, ਇਹ ਬਾਹਲੀ ਦੂਰ ਨਾ ਜਾਣ, ਬਾਹਲੀ ਦੂਰ ਨਾ ਜਾਣ। ਭਾਜਪਾ ਨੂੰ ਜ਼ੀਰੋ ਜ਼ੀਰੋ ਸੀਟ ਆਈ ਹੈ ਨਾ, ਤੇ ਭਾਜਪਾ ਨੂੰ ਪੰਜਾਬ 'ਚ ਪ੍ਰਚਾਰ ਕਰਨਾ ਕਿੰਨਾ ਕੁ ਸੌਖਾ ਸੀ। ਭਾਜਪਾ ਵਾਲੇ ਪੰਜਾਬ 'ਚ ਵਾਹਣੋ ਵਾਹਣੀ ਭਜਾਏ ਆ ਨਾ, ਕਿੱਥੋਂ ਭੱਜੇ ਆ ਨਾ, ਕਿੱਥੇ ਉਹਨਾਂ ਦਾ ਪ੍ਰੋਗਰਾਮ ਹੀ ਨਹੀਂ ਹੋਣ ਦਿੱਤੇ ਗਏ, ਠੀਕ ਆ। ਤੇ ਮਨਦੀਪ ਸਿੱਧੂ ਝਾੜੂ ਵਾਲਿਆਂ ਦਾ ਕਿੱਥੇ ਕਿੱਥੇ ਪਿੰਡਾਂ 'ਚ ਫਿਰ ਰੈਲੀਆਂ ਕਰਵਾ ਦੂਗਾ ਜੀ ਉਹਨਾਂ ਦਾ ਇਹੀ ਹਾਲ ਰਿਹਾ ਤਾਂ। ਇੱਥੇ ਤੁਹਾਨੂੰ ਝਾੜੂ ਵਾਲਿਆਂ ਦੀਆਂ ਲੇਰਾਂ ਸੁਣਦੀਆਂ ਦਿਖਾਈ ਦੇਣਗੀਆਂ ਆਉਣ ਵਾਲੇ ਦਿਨਾਂ 'ਚ। ਇਹ ਕਿਸੇ ਭੁਲੇਖੇ 'ਚ ਨਾ ਰਹਿਣ ਕਿ ਉਹ ਪੰਜਾਬ ਦੇ ਲੋਕਾਂ ਨੂੰ ਦਬਾ ਲੈਣਗੇ।
ਪਰ ਉਹ ਤਾਂ ਕਹਿੰਦੇ 27 ਦੇ ਵਿੱਚ ਸਰਕਾਰ ਫੇਰ ਬਣ ਰਹੀ ਹੈ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੁਬਾਰੇ ਬਣਾਵਾਂਗੇ, ਵੋਟਾਂ ਲੈ ਕੇ ਜਾਵਾਂਗੇ ਪੰਜਾਬ 'ਚੋਂ।
ਉਹ ਕਹਿਣ ਨੂੰ ਤੇ ਇੱਥੇ 25-25 ਸਾਲ ਵਾਲੇ ਵੀ ਆਏ ਸੀ, 25-25 ਸਾਲ ਰਵਾਂਗੇ। ਕਹਿਣ ਨਾਲ ਕੀ ਹੁੰਦਾ? ਕਹਿਣ ਨਾਲ ਕੀ ਹੁੰਦਾ? ਕਈ ਤਾਂ ਹੁਣ ਬਹੁਤ ਬਹੁਤ ਕੁਝ ਲੋਕ ਜਾਂਦੇ ਹੈਗੇ ਆ। ਗੱਲ ਤਾਂ ਇਹ ਹੈਗੀ ਆ ਕਿ ਜੋ ਤੁਸੀਂ ਬੀਜਿਆ ਉਹ ਤੁਹਾਨੂੰ ਵੱਢਣਾ ਪੈਣਾ। ਤੁਸੀਂ ਜੋ ਬੀਜਿਆ ਉਹ ਤੁਹਾਨੂੰ ਹੀ ਵੱਢਣਾ ਪੈਣਾ, ਕਿਸੇ ਹੋਰ ਨੇ ਨਹੀਂ ਵੱਢਣਾ ਗਾ।
ਜੀ ਬਾਈ, ਇਸ ਟਰਾਲੀ ਚੋਰੀ ਦੇ ਜਿਹੜੇ ਮਸਲੇ ਆ ਉਹ ਵੀ ਚਰਚਾ ਦੇ ਵਿੱਚ ਨੇ। ਇਹਦੀਆਂ ਤਾਰਾਂ ਕਿਤੇ ਨਾ ਕਿਤੇ ਜਾ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਨਾਲ ਵੀ ਜੁੜੀਆਂ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਨਕਾਰੀਆਂ, ਇਸ ਚੀਜ਼ ਨੂੰ ਨਕਾਰਿਆ ਵੀ। ਇਸ ਮਸਲੇ ਤੇ ਜਦੋਂ ਵਿਧਾਨ ਸਭਾ ਦੇ ਬਾਹਰ ਪੱਤਰਕਾਰਾਂ ਦੇ ਵੱਲੋਂ ਐਮਐਲਏ ਉਗੋਕੇ ਨੂੰ ਸਵਾਲ ਇਸ ਤੇ ਬਾਬਤ ਕੀਤਾ ਜਾਂਦਾ ਕਿ ਭਾਈ ਇਸ ਦੀ ਕਿਸੇ ਨੂੰ ਕੋਈ ਜਾਂਚ ਹੋਵੇ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਹੁਣ ਅਸੀਂ ਟਰਾਲੀਆਂ ਦੀਆਂ ਜਾਂਚਾਂ ਕਰਵਾਉਣ ਲੱਗ ਪਏ ਤਾਂ ਫਿਰ ਚੱਲ ਪਈ ਸਰਕਾਰ। ਭਾਵ ਉਹ ਮਸਲਾ ਛੋਟਾ ਸਮਝਦੇ ਨੇ ਕਿ ਟਰਾਲੀਆਂ ਦੀ ਚੋਰੀ ਦਾ ਛੋਟਾ ਮਸਲਾ ਹੈ।
ਦੇਖੋ, ਜਿਹੜਾ ਬੰਦੇ ਨੂੰ ਇੰਨਾ ਉਹ ਬੰਦਾ ਸੰਵੇਦਨਹੀਨ ਆ ਕਿਸਾਨਾਂ ਦੇ ਪ੍ਰਤੀ, ਕਿਸਾਨ ਸਾਡੇ ਟੱਕ 'ਚ ਉਹਦਾ ਦਾਤਰੀ ਇੱਧਰ ਉੱਧਰ ਹੋ ਜੇ ਕਿਸਾਨ ਨੂੰ ਉਹ ਪਰੇਸ਼ਾਨੀ ਹੁੰਦੀ ਆ,
ਜੀ, ਬਿਲਕੁਲ,
ਹਨਾ। ਕਹੀ ਇੱਧਰ ਉੱਧਰ ਹੋ ਜੇ ਉਹਦੀ ਪਰੇਸ਼ਾਨੀ ਹੁੰਦੀ ਆ, ਹਨਾ। ਪੰਜਾਬ ਦੀ ਕਿਸਾਨੀ ਜਿਹੜੀ 90% ਕਰਜ਼ੇ ਦਾ ਸ਼ਿਕਾਰ ਆ, ਬੁਰੀ ਤਰ੍ਹਾਂ ਕਰਜ਼ਾਈ ਆ ਪੰਜਾਬ ਦੀ ਕਿਸਾਨੀ, ਠੀਕ ਆ।
ਬਿਲਕੁਲ,
ਟਰਾਲੀ ਕੋਈ ਚਵਾਨੀ ਠਿਆਨੀ ਦੀ ਬਣਦੀ ਆ। ਜਿਹੜੇ ਪੰਜਾਬ ਦੇ ਵਿਧਾਇਕ ਨੂੰ ਇੰਨੀ ਧੇਲੇ ਦੀ ਅਕਲ ਨਹੀਂ ਹੈ ਕਿ ਖੇਤੀ ਸੰਦਾਂ ਦਾ ਕਿਸਾਨ ਦੀ ਜ਼ਿੰਦਗੀ 'ਚ ਕੀ ਅਹਿਮੀਅਤ ਆ, ਉਹਦੀ ਆਰਥਿਕਤਾ 'ਚ ਕੀ ਅਹਿਮੀਅਤ ਆ, ਉਹਨੇ ਕਿੰਨਾ ਪੈਸਾ ਚੱਕ ਕੇ ਉੱਤੇ ਲਾਇਆ ਹੋਊਗਾ, ਤੇ ਉਹ ਤੁਸੀਂ ਆਪਣੇ ਘਰਾਂ 'ਚ ਲਿਜਾ ਕੇ ਠੱਲਣੀਆਂ, ਤੇ ਫਿਰ ਤੁਸੀਂ ਕਹਿੰਦੇ ਜਾਂਚ ਕਰਾਉਣ ਦੀ ਲੋੜ ਨਹੀਂ। ਜਾਂਚ ਕਰਾਉਣੀ ਕਿਉਂ ਆ?
ਕਦੀ ਚੋਰ ਵੀ ਜਾਂਚ ਕਰਦੇ ਹੁੰਦੇ ਵੀ ਮੇਰੇ ਘਰੇ ਚੀਜ਼ ਖੜੀ ਹੈ ਤੇ ਤੁਸੀਂ ਜਾਂਚ ਕਰ ਲਓ। ਇਸ ਕਰਕੇ ਕਦੇ ਚੋਰਾਂ ਨੇ ਜਾਂਚ ਜਿਹੜੀ ਨਹੀਂ ਕਰਨੀਗੀ। ਹਾਂ, ਪਰ ਜਿਵੇਂ ਕਹਿੰਦੇ ਚੋਰ ਨੂੰ ਖਾਂਦੇ ਨਾ ਦੇਖੋ, ਚੋਰਾਂ ਦੇ ਪੈਂਦੀਆਂ ਦੇਖੋ, ਇਹ ਤੁਸੀਂ ਪੰਜਾਬ ਦੇ ਵਿੱਚ ਦੇਖਿਓ ਜੀ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।
ਮੇਰੇ ਨਾਲ ਕਿਸਾਨ ਆਗੂ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਸੀ। ਤੁਸੀਂ ਇਸ ਮਸਲੇ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।